ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ। ਯਾ ਬਾਬਾ ਗੁਰੂ ਨਾਨਕ ਸਾਹਿਬ, ਜੋ ਕਿ ਫਾਊਂਡਰ ਆਫ ਸਿੱਖੀਜ਼ਮ ਨੇ, ਹਾਂਜੀ। ਤੇ ਉਹਨਾਂ ਦੀ ਜਦੋਂ ਵਫਾਤ ਹੋਈ ਤੇ ਬਹੁਤ ਜ਼ਿਆਦਾ ਕੰਟਰੋਵਰਸੀ ਕੰਟਰੋਵਰਸੀ ਚੱਲੀ ਕਿ ਮੁਸਲਮਾਨਾਂ ਨੇ ਕਿਹਾ ਕਿ ਇਹ ਸਾਡੇ ਫਕੀਰ ਨੇ, ਵਲੀ ਉੱਲਾ ਨੇ, ਤੇ ਸਿੱਖਾਂ ਨੇ ਕਿਹਾ ਕਿ ਸਾਡੇ ਇਹ ਗੁਰੂ ਨੇ, ਜਦਕਿ ਹਿੰਦੂਆਂ ਨੇ ਕਿਹਾ ਕਿ ਇਹ ਦੇਵ ਜੀ ਨੇ, ਇਸ ਵਾਸਤੇ ਸਾਡੇ ਨੇ, ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਤੇ ਗਿਆਨੀ ਸੰਤ ਸਿੰਘ maskeen ji ਦੀ ਕਥਾ, ਉਹ ਇਹ ਬਿਆਨ ਕਰ ਰਹੇ ਨੇ ਕਿ ਜਦੋਂ ਬਾਬਾ ਗੁਰੂ ਨਾਨਕ ਜੀ ਦੀ ਵਫਾਤ ਹੋਈ, ਹਾਂਜੀ। ਤੇ ਫਿਰ ਇਹ ਲੋਕਾਂ ਨੇ ਕੰਟਰੋਵਰਸੀ ਕਿਉਂ ਕੀਤੀ ਤੇ ਉਹਦਾ ਇੱਕ ਜਵਾਬ ਪੇਸ਼ ਕਰ ਰਹੇ ਨੇ ਦਲੀਲ ਦੇ ਨਾਲ।
ਸਹੀ।
ਦੋਸਤੋ, ਛੋਟੀ ਜੀ ਕਥਾ, ਇਸ ਕਥਾ ਦੇ ਪਾਠ ਨੂੰ ਆਪਾਂ ਸੁਣਾਂਗੇ, ਫਿਰ ਆਪਣੇ ਤੇ ਇਹ ਰਿਐਲਿਟੀ ਕਲੀਅਰ ਹੋਏਗੀ ਕਿ ਬਾਬਾ ਗੁਰੂ ਨਾਨਕ ਜੀ ਕੌਣ ਸੀ।
ਸਹੀ।
ਮਹਾਂਪੁਰਸ਼ਾਂ ਦੀ ਇਹ ਪਹਿਚਾਣ ਹੈ, ਜਾਂਦੇ ਹੋਇਆਂ ਵੀ ਕੋਈ ਰਮਜ਼ ਭਰੀ ਗੱਲ ਕਰ ਜਾਂਦੇ। ਜੈਸੇ ਇਕੱਠ ਹੋ ਗਿਆ ਸੀ ਕਰਤਾਰਪੁਰ ਵਿੱਚ, ਮੁਸਲਮਾਨ ਕਹਿਣ ਲੱਗੇ ਬਾਬੇ ਦੀ ਅਸੀਂ ਕਬਰ ਬਣਾਵਾਂਗੇ। ਇਹ ਅੰਤਿਮ ਸਮੇਂ ਦਾ ਮੌਤ ਦਾ ਝਗੜਾ, ਅੰਤਿਮ ਸਮੇਂ ਝਗੜਾ। ਹਿੰਦੂ ਕਹਿਣ ਲੱਗੇ ਨਹੀਂ, ਅਸੀਂ ਮੜੀ ਬਣਾਣੀ ਹੈ, ਔਰ ਕਿਉਂਕਿ ਨਾਨਕ ਦੇਵ ਹੈ, ਵਲੀ ਅੱਲਾ ਨਹੀਂ ਹੈ। ਤੇ ਮੁਸਲਿਮ ਕਹਿਣ ਲੱਗੇ ਨਹੀਂ, ਇਹ ਵਲੀ ਅੱਲਾ ਹੈ, ਨਾਨਕ ਦੇਵ ਨਹੀਂ ਹੈ, ਗੁਰੂ ਨਾਨਕ ਦੇਵ ਨਹੀਂ, ਵਲੀ ਅੱਲਾ ਹੈ, ਅਸੀਂ ਇਸ ਦੀ ਕਬਰ ਬਣਾਣੀ। ਝਗੜਾ ਚੱਲ ਪਿਆ। ਜੀਵਦੇ ਜੀ ਤੇ ਗੁਰੂ ਨਾਨਕ ਨੂੰ ਵੰਡ ਨਾ ਸਕੇ, ਤੇ ਹੁਣ ਗੁਰੂ ਨਾਨਕ ਦੀ ਚੱਦਰ ਪਏ ਵੰਡਦੇ ਨੇ, ਉਸ ਚੱਦਰ ਨੂੰ ਪਏ ਤਕਸੀਮ ਕਰਦੇ ਨੇ। ਜਿਸ ਕਰਤਾਰਪੁਰ ਦੇ ਚ ਚੱਦਰ ਤਕਸੀਮ ਕੀਤੀ ਸੀ, ਖਿਮਾ ਕਰਨੀ, ਅੱਜ ਦੇਸ਼ ਦੀ ਵੰਡ ਵੀ ਉੱਥੋਂ ਹੀ ਹੈ, ਉਸੇ ਥਾਂ ਤੋਂ ਜਿੱਥੇ ਚੱਦਰ ਪਾੜ ਕੇ ਦੋ ਟੁਕੜੇ ਕੀਤੇ ਗਏ, ਦੇਸ਼ ਦੇ ਵੀ ਦੋ ਟੁਕੜੇ ਉੱਥੋਂ ਹੀ ਹੋਏ ਨੇ। ਮੈਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਕਰਤਾਰਪੁਰ ਨੂੰ ਦੇਖਦਾ, ਵਿਚਕਾਰ ਰਾਵੀ ਪਈ ਵਗਦੀ, ਤੇ ਇੱਥੇ ਹੀ ਇਹ ਚੱਦਰ ਤੇਰੀ ਪਾੜੀ ਗਈ ਸੀ, ਦੋ ਟੁਕੜੇ ਕੀਤੇ ਗਏ ਸਨ। ਔਰ ਇਹ ਚੱਦਰ ਦੇ ਦੋ ਟੁਕੜੇ ਨਹੀਂ, ਇਸ ਦੇਸ਼ ਦੇ ਸ਼ਾਇਦ ਦੋ ਟੁਕੜੇ ਉਦੋਂ ਹੀ ਹੋ ਗਏ ਸੀ, ਉਦੋਂ ਹੀ ਸ਼ਾਇਦ ਇਸ ਦੀ ਬੁਨਿਆਦ ਬਣ ਗਈ ਸੀ, ਉਦੋਂ ਹੀ ਲੋਕਾਂ ਨੇ ਬੀਜ ਬੋ ਛੱਡਿਆ ਸੀ ਵੀ ਇਸ ਜ਼ਮੀਨ ਦੇ ਟੁਕੜੇ ਕਰ ਦੇਣੇ ਨੇ, ਇਸ ਧਰਤੀ ਦੇ ਜੋ ਹੈ ਟੁਕੜੇ ਕਰ ਦੇਣੇ ਨੇ। ਮੈਂ ਦੋ ਲਫ਼ਜ਼ ਅਦਕੀ ਨਨਕਾਣਾ ਸਾਹਿਬ ਕਹੇ, ਉੱਥੋਂ ਦੇ ਪਾਕਿਸਤਾਨ ਗਵਰਨਮੈਂਟ ਦੇ ਕਾਫੀ ਮਿਨਿਸਟਰ ਵੀ ਪਹੁੰਚੇ ਹੋਏ ਸਨ। ਰਾਤ ਦਾ ਵਕਤ, ਮੈਂ ਉੱਥੇ ਚੰਦ ਅੱਖਰ ਆਖੇ ਕਿ ਗੁਰੂ ਨਾਨਕ ਨੇ ਕੁਰਾਨ ਤੇ ਪੁਰਾਣ ਨੂੰ ਇਕੱਠਾ ਕੀਤਾ ਸੀ, ਮੱਕੇ ਤੇ ਬਨਾਰਸ ਨੂੰ ਇਕੱਠਾ ਕੀਤਾ ਸੀ। ਇੱਕ ਪਾਸੇ ਮਰਦਾਨਾ ਹੈ, ਇੱਕ ਪਾਸੇ ਬਾਲਾ ਹੈ। ਮਰਦਾਨਾ ਕੌਣ ਹੈ? ਮੁਸਲਿਮ ਹੈ। ਤੇ ਬਾਲਾ ਕੌਣ ਹੈ? ਹਿੰਦੂ ਹੈ। ਦੋਵੇਂ ਇਕੱਠੇ ਕੀਤੇ। ਇਹ ਕੁਰਾਨ ਤੇ ਪੁਰਾਣ ਨੂੰ ਇਕੱਠਾ ਕੀਤਾ ਸੀ, ਇਹ ਮੱਕੇ ਕਾਬੇ ਨੂੰ ਤੇ ਬਨਾਰਸ ਨੂੰ ਇਕੱਠਾ ਕੀਤਾ ਸੀ। ਲੇਕਿਨ ਅਸੀਂ ਐਸੇ ਬਦਕਿਸਮਤ ਨਿਕਲੇ ਹਾਂ, ਫਿਰ ਕੁਰਾਨ ਤੇ ਪੁਰਾਣ ਨੂੰ ਵੱਖ ਕਰ ਛੱਡੇ। ਐਸੇ ਬਦਕਿਸਮਤ ਨਿਕਲੇ ਹਾਂ, ਚਾਦਰ ਅਸੀਂ ਕੀ ਪਾੜੀ ਸੀ, ਦੇਸ਼ ਨੂੰ ਪਾੜ ਕੇ ਰੱਖ ਦਿੱਤਾ।
ਮੈਂ ਪਹਿਲੇ ਤੇ ਇਹ ਸੋਚਿਆ ਸ਼ਾਇਦ ਇਹ ਫਿਕਰੇ ਕਈਆਂ ਵਾਸਤੇ ਔਖਿਆਈ ਦਾ ਬਾਇਸ ਬਣਨ, ਪਰ ਨਹੀਂ, ਬਾਅਦ ਵਿੱਚ ਮੈਨੂੰ ਉਹਨਾਂ ਨੇ ਦਾਦ ਦਿੱਤੀ, ਕਹਿਣ ਲੱਗੇ ਗੱਲ ਇਹ ਠੀਕ। ਇਹ ਐਸਾ ਪੈਗੰਬਰ ਸੀ, ਇਹ ਐਸਾ ਗੁਰੂ ਸੀ ਜਿਹਨੇ ਸਾਰੀ ਜ਼ਿੰਦਗੀ ਸਾਂਝੀਵਾਲਤਾ ਦੀ ਗੱਲ ਕੀਤੀ, ਲੇਕਿਨ ਅਫਸੋਸ ਅਸੀਂ ਉਸ ਦੀ ਸਾਂਝੀਵਾਲਤਾ ਨੂੰ ਸਮਝ ਨਹੀਂ ਸਕੇ। ਤੋ ਖੈਰ, ਮੈਂ ਅਰਜ਼ ਇਹ ਕਰਾਂ, ਅੰਤਿਮ ਸਮੇਂ ਵੀ ਇਹ ਮਹਾਂਪੁਰਸ਼ ਕੋਈ ਨਾ ਕੋਈ ਮਹਾਨ ਘਟਨਾਵਾਂ ਘਟਾ ਜਾਂਦੇ ਨੇ। ਜਿਸ ਵਕਤ ਝਗੜਾ ਚੱਲਿਆ, ਚੱਦਰ ਚੁੱਕੀ, ਬਾਬਾ ਨਹੀਂ ਹੈ, ਫੁੱਲ ਪਏ ਨੇ, ਗੁਲਾਬ ਦੇ ਦੋ ਫੁੱਲ ਪਏ ਨੇ। ਪਤਾ ਬਾਬਾ ਆਖਰੀ ਸਮੇਂ ਵੀ ਜਾਂਦਿਆਂ ਜਾਂਦਿਆਂ ਕੀ ਕਹਿ ਗਿਆ? ਮੈਂ ਸਰੀਰ ਨਹੀਂ ਹਾਂ, ਮੈਂ ਇੱਕ ਫੁੱਲ ਹਾਂ, ਮਹਿਕ ਦੇਣ ਆਇਆ ਸੀ, ਤੁਹਾਨੂੰ ਸੁਗੰਧੀ ਦੇਣ ਆਇਆ ਸੀ, ਹੋਰ ਕੁਛ ਨਹੀਂ। ਮੈਂ ਤੇ ਇੱਕ ਸੁੰਦਰਤਾ ਲੁਟਾਉਣ ਵਾਸਤੇ ਆਇਆ ਸੀ, ਇੱਕ ਮਹਿਕ ਦੇਣ ਵਾਸਤੇ ਆਇਆ ਸੀ। ਤੁਸੀਂ ਮੈਨੂੰ ਤਨ ਸਮਝ ਲਿਆ, ਤੁਸੀਂ ਮੈਨੂੰ ਸਰੀਰ ਸਮਝ ਲਿਆ, ਮੈਂ ਸਰੀਰ ਨਹੀਂ ਹਾਂ। ਬਾਬਾ ਮੜ੍ਹੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ, ਨਿਸ ਦਿਨ ਬਸਬੋ ਮੈਂ ਕਰੂੰ। ਮੈਂ ਮੜ੍ਹੀ ਤੇ ਕਬਰਾਂ ਦੇ ਵਿੱਚ ਨਹੀਂ ਸਮਾ ਸਕਦਾ, ਲੇਕਿਨ ਲੋਕਾਂ ਨੇ ਬਣਾ ਛੱਡੀ। ਇੱਕ ਨੇ ਮੜ੍ਹੀ ਬਣਾਈ, ਇੱਕ ਨੇ ਕਬਰ ਬਣਾਈ ਚੱਦਰ ਦੀ। ਕਹਿੰਦੇ ਨੇ ਰਾਤ ਨੂੰ ਰਾਵੀ ਦਾ ਪਾਣੀ ਇਤਨਾ ਚੜ੍ਹਿਆ, ਨਾ ਮੜ੍ਹੀ ਰਹੀ ਤੇ ਨਾ ਕਬਰ, ਦੋਵੇਂ ਹੀ ਜਾਂਦੇ ਨੇ। ਜਿਸ ਗੱਲ ਨੂੰ ਬਾਬਾ ਚਾਹੁੰਦਾ ਨਹੀਂ, ਕਿਸ ਤਰ੍ਹਾਂ ਕਰ ਸਕਦੇ ਹੋ? ਬਾਬੇ ਨੂੰ ਮੜ੍ਹੀਆਂ 'ਚ ਕਿਸ ਤਰ੍ਹਾਂ ਪਾਓਗੇ? ਬਾਬੇ ਨੂੰ ਕਬਰਾਂ ਦੇ ਵਿੱਚ ਕਿਸ ਤਰ੍ਹਾਂ ਪਾਓਗੇ? ਬਾਬਾ ਇੱਕ ਫੁੱਲ ਸੀ, ਬਾਬਾ ਇੱਕ ਰੋਸ਼ਨੀ ਸੀ। ਔਰ ਅਕਸਰ ਮੈਂ ਕਹਿੰਦਾ ਹੁੰਦਾ, ਬਾਬਾ ਤਨ ਨਹੀਂ ਸੀ। ਜੇ ਤਨ ਹੁੰਦਾ ਤੇ ਅੰਤਮ ਸਮੇਂ ਤਨ ਮਿਲਣਾ ਚਾਹੀਦਾ ਸੀ। ਉਹ ਤੇ ਇੱਕ ਨੂਰ ਸੀ, ਉਹ ਤੇ ਇੱਕ ਮਹਿਕ ਸੀ, ਲਹਿਣੇ ਦੇ ਹਿਰਦੇ 'ਚ ਜਾ ਟਿਕੀ। ਔਰ ਫਿਰ ਉਸ ਤੋਂ ਬਾਅਦ ਤੀਜੇ ਪਾਤਸ਼ਾਹ ਦੇ ਹਿਰਦੇ 'ਚ ਆਣ ਕੇ ਟਿਕੀ ਹੈ। ਫਿਰ ਗੁਰੂ ਰਾਮਦਾਸ ਸਾਹਿਬ ਦੇ ਹਿਰਦੇ 'ਚ ਆਣ ਕੇ ਟਿਕੀ ਹੈ। ਉਹ ਮਹਿਕ, ਉਹ ਰੋਸ਼ਨੀ ਟਿਕਦੀ ਟਿਕਦੀ ਕਲਗੀਧਰ ਤੋਂ ਪਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਣ ਕੇ ਟਿਕੀ।
ਯਾਹੀਆ ਬਾਬਾ ਗੁਰੂ ਨਾਨਕ ਜੀ ਫਾਊਂਡਰ ਨੇ, ਬਾਨੀ ਨੇ ਸਿੱਖ ਧਰਮ ਦੇ, ਤੇ ਇਹਨਾਂ ਦੀ ਆਪਾਂ ਇਤਿਹਾਸ ਜਾਣਿਆ ਕਿ ਜਦੋਂ ਉਹ ਫੌਤ ਹੋਏ ਨੇ, ਜਦੋਂ ਜੋਤੀ ਜੋਤ ਸਮਾਏ ਨੇ ਉਹ, ਤੇ ਉਹ ਯਾਨੀ ਕਿ ਉਹਨਾਂ ਦੇ ਉੱਥੇ ਦੋ ਫੁੱਲ ਪਏ ਸੀ, ਕਿਉਂਕਿ ਤਿੰਨ ਜਿਹੜੇ ਧਰਮ ਨੇ ਉਹਨਾਂ ਦੇ ਆਪਸ 'ਚ ਕੰਟਰੋਵਰਸੀ ਹੋ ਗਈ। ਹਾਂਜੀ, ਜਦਕਿ ਬਾਬਾ ਗੁਰੂ ਨਾਨਕ ਜੀ ਦਾ ਮਕਸਦ ਹੀ ਜ਼ਿੰਦਗੀ ਦਾ ਇਹ ਨਹੀਂ ਸੀ ਕਿ ਜੀ ਲੜਾਈ ਕਰਵਾਈ ਜਾਵੇ ਆਪਸ 'ਚ ਜਾਂ ਕੋਈ ਮਸਲਾ ਹੋਵੇ। ਉਹਨਾਂ ਨੇ ਸਾਰੀ ਜ਼ਿੰਦਗੀ ਇਕੁਐਲਿਟੀ ਦਾ ਦਰਸ ਦਿੱਤਾ, ਸਾਰੀ ਜ਼ਿੰਦਗੀ ਪਿਆਰ ਮੁਹੱਬਤ ਦਾ ਦਰਸ ਦਿੱਤਾ। ਤੇ ਫਿਰ ਉਹਨਾਂ ਦੇ ਜਦੋਂ ਵਫਾਤ ਤੇ, ਯਾਨੀ ਕਿ ਜਦੋਂ ਉਹ ਗਏ ਨੇ ਇਸ ਦੁਨੀਆ ਚੋਂ, ਤੇ ਉਦੋਂ ਫਿਰ ਕਿਉਂ ਉਹ ਮਤਲਬ ਕਿ ਲੜਾਈ ਹੋਵੇ, ਉਹ ਕਦੀ ਵੀ ਨਹੀਂ ਚਾਹੁੰਦੇ ਸੀ।
ਹਾਂਜੀ, ਮਸਲਾ।
ਤੁਸੀਂ ਕੁਛ ਦੱਸੋਗੇ?
ਇਹਦੇ ਵਿੱਚ ਉਹ ਦੇਖੋ ਨਾ ਕਿ ਜਿਹੜੇ ਹਿੰਦੂ ਸਨ ਤੇ ਮੁਸਲਮਾਨ ਸਨ, ਕਹਿੰਦੇ ਨੇ ਕਿ ਇਹਨਾਂ ਨੇ ਉਹ ਚਾਦਰ ਕੱਟ ਲਈ, ਵੰਡ ਲਈ।
ਹਾਂ।
ਤੇ ਉਹ ਕਿਸੇ ਇੱਕ ਨੇ ਮੜ੍ਹੀ ਬਣਾ ਲਈ ਜਿਹੜੀ ਉਹ ਬਣਾਉਂਦੇ ਨੇ ਇਬਾਦਤ ਵਾਸਤੇ, ਤੇ ਮੁਸਲਮਾਨਾਂ ਨੇ ਕਬਰ ਬਣਾ ਲਈ, ਤੇ ਕਹਿੰਦੇ ਕਿ ਉਹ ਰਾਵੀ ਚੜ੍ਹ ਗਿਆ।
ਹਾਂ।
ਤੇ ਰਾਵੀ ਚੜ੍ਹਿਆ ਤੇ ਉਹ ਵਿੱਚ ਹੀ ਲੈ ਗਿਆ। ਮੈਂ ਵੀ ਇਹ ਉਦੋਂ ਦਾ ਨਾ ਬੜਾ ਗੌਰ ਕਰਦਾ ਵੀ, ਮੈਂ ਕਹਿੰਦਾ ਕਿ ਜੀ ਇਹ ਜਿਵੇਂ ਬਾਬਾ ਜੀ ਕਬੀਰ ਦੀ ਅਸੀਂ ਵੀਡੀਓ ਦੇਖੀ ਨਾ ਕਿ ਉਹਨਾਂ ਦੀ ਸਮਾਧੀ ਬਣੀ ਹੈ ਮਗਹਰ 'ਚ।
ਮਗਹਰ 'ਚ।
ਤੇ ਇਸ ਤਰ੍ਹਾਂ ਹੀ ਉਹ ਕਹਿ ਰਹੇ ਸੀ ਕਿ ਬਾਬਾ ਗੁਰੂ ਨਾਨਕ ਸਾਹਿਬ ਦੀ ਵੀ ਸਮਾਧੀ ਬਣਾਈ ਸੀ, ਮਤਲਬ ਕਿ ਕਬਰ ਬਣਾਈ ਸੀ।
ਕਿ اوہ جس ਜਗ੍ਹਾ ਤੇ اوہ سی، اوہناں دی وی نہیں ملی سی۔ تے اوہ ਮੈਂ ਸੋਚਦਾ ਸੀ اوہ کتھے ہوئے گی، تے اج ویڈیو چ مینوں پتہ لگا کہ اوہ ایتھے کرتارپور ہی سی۔ اچھا۔ ਕਰਤਾਰਪੁਰ ਦੇ ਕੋਲ ਸੀ ਤੇ اوہ ਦਰਿਆ جدوں ਚੜ੍ਹਿਆ ਤੇ اوہ ਬਹਾ ਕੇ ਲੈ ਗਿਆ، ਇਸ ਲਈ ਇਹਦਾ ਨਿਸ਼ਾਨ ਹੀ ਕੋਈ ਨਹੀਂ ਹੁਣ।
اچھا، ਕਰਤਾਰਪੁਰ ਸਾਹਿਬ ਦੇ ਵਿੱਚ ਨਹੀਂ ਹੈ?
ਨਹੀਂ ਹੈ।
ਉਹ ਤਾਂ ਕਬਰ ਨਹੀਂ ਹੈਗੀ?
ਨਹੀਂ ਹੈ। جیہڑی ਮੁਸਲਮਾਨਾਂ ਨੇ ਬਣਾਈ ਸੀ ਨਾ, ਕੋਈ ਚਾਦਰ ਨੂੰ ਦਫਨਾ ਕੇ ਜਾਂ ਨਾ ਅਹ ਉਹਦੇ ਉੱਤੇ ਮਿੱਟੀ ਪਾਈ ਸੀ, ਉਹ ਫਿਰ ਦਰਿਆ ਚੜ੍ਹਿਆ, ਜਿਸ ਤਰ੍ਹਾਂ ਕਿ maskeen ji ਕਹਿ ਰਹੇ ਕਿ ਵੀਡੀਓ 'ਚ, ਦਰਿਆ ਫਿਰ ਬਹਾ ਲੈ ਗਿਆ ਉਹਨੂੰ।
ਆਹ, ਸਹੀ ਹੋ ਗਿਆ। ਅੱਛਾ, ਇਸ ਤਰ੍ਹਾਂ ਮਤਲਬ ਕਿ ਤਿੰਨ ਫਿਰਕਿਆਂ ਦੇ ਵਿੱਚ ਇਹ ਲੜਾਈ ਹੋ ਗਈ ਕਿ ਜੀ ਇਹ ਸਾਡੇ ਨੇ। ਤੇ ਫਿਰ ਇੱਕ ਹੋਰ ਗੱਲ ਮੈਂ ਇੱਥੇ ਐਡ ਕਰਾਂਗਾ ਯਾ ਇਹ ਦੇਖੋ, ਜਦੋਂ ਇੱਕ ਬੰਦਾ ਹਯਾਤ ਹੁੰਦਾ, ਜ਼ਿੰਦਾ ਹੁੰਦਾ, ਉਦੋਂ ਉਹ ਜਿਹੜੀ ਉਹ ਤਬਲੀਗ ਕਰ ਰਿਹਾ ਆਪਣੇ ਧਰਮ ਦੀ ਜਾਂ ਜੋ ਵੀ ਉਹ ਅ, ਅਲਾਪ ਰਿਹਾ, ਉਦੋਂ ਲੋਕ ਉਹਨੂੰ ਨਹੀਂ ਸੁਣਦੇ।
ਹਾਂਜੀ। ਇਸ ਤਰ੍ਹਾਂ ਹਾਂਜੀ, ਬੜੇ ਮੁਸਲਮ ਆਲਮ ਵੀ ਇਸ ਤਰ੍ਹਾਂ ਨੇ ਕਿ ਉਹਨਾਂ ਦੇ ਨਾ ਫੌਤ ਹੋਣ ਤੋਂ ਬਾਅਦ ਕਦਰ, ਜਿਸ ਤਰ੍ਹਾਂ ਕਿ ਡਾਕਟਰ ਇਸਰਾਰ ਅਹਿਮਦ ਨੂੰ ਲੋਕ ਸੁਣਦੇ ਨੇ ਹੁਣ ਹੁਣ ਬੜਾ ਉਹਨਾਂ ਨੂੰ ਉਹ ਦਿੰਦੇ ਨੇ, ਸਨਮਾਨ ਦਿੰਦੇ ਨੇ, ਬੜਾ ਪਸੰਦ ਕਰਦੇ ਨੇ, ਉਹ ਵੀ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੂੰ ਬੜਾ ਬਿਆਨ ਤੇ ਲੇਕਿਨ ਉਹਨਾਂ ਦੀ ਜ਼ਿੰਦਗੀ 'ਚ ਉਹਨਾਂ ਨੂੰ ਓਨਾ ਨਹੀਂ
ਲੋਕ ਉਹਦੀ ਕਦਰ ਨਹੀਂ ਕਰ ਰਹੇ ਹੁੰਦੇ। ਮਤਲਬ ਕਿ ਇਹ ਵੇ ਕਿ ਜ਼ਿੰਦਗੀ 'ਚ ਉਹ ਉਹਨਾਂ ਉਹਨਾਂ ਨੂੰ ਨਹੀਂ, ਉਹ ਉਹ ਇੱਕ ਪ੍ਰੋਟੋਕੋਲ ਕਹਿ ਲਓ ਜਾਂ ਉਹਨਾਂ ਦੀ ਇੱਜ਼ਤ ਕਰ ਲਓ, ਇਹਤਰਾਮ ਕਰ ਲਓ, ਲੋਕ ਨਹੀਂ ਕਰਦੇ। ਲੇਕਿਨ ਜਦੋਂ ਉਹ ਚਲੇ ਜਾਂਦੇ ਨੇ, ਫਿਰ ਉਹ ਉੱਥੇ ਕੋਈ ਬਹਿ ਜਾਂਦਾ ਆਪਣੇ ਟੁੱਕਰ ਪਾਣੀ ਚਲਾਉਣ ਨੂੰ, ਕੋਈ ਉੱਥੇ ਬਹਿ ਜਾਂਦਾ ਕਿ ਜੀ ਮਜਾਵਰ ਬਣ ਕੇ, ਕੋਈ ਕਿਵੇਂ ਬਹਿ ਜਾਂਦਾ ਇਸ ਤਰ੍ਹਾਂ।
ਇਸ ਤਰ੍ਹਾਂ ਚੱਲਦਾ ਫਿਰ ਸਿਸਟਮ, ਹਰ ਬੰਦਾ ਆਪਣਾ ਕਾਰੋਬਾਰ।
ਫਿਰ ਸਿਸਟਮ ਚੱਲਦਾ, ਹਾਂ।
ਜਿਸ ਤਰ੍ਹਾਂ ਹੁਣ ਬਾਬਾ ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ, ਬਾਬਾ ਫਰੀਦ ਏ, ਬਾਬਾ ਗਾ- ਬਾਬਾ ਫਰੀਦ ਗੰਜ ਸ਼ਕਰ ਏ, ਉਹਨਾਂ ਦੀਆਂ ਇੱਥੇ ਬਣੇ ਨੇ ਦਰਬਾਰ, ਲੋਕ ਉੱਥੇ ਡੇਲੀ
ਦਰਬਾਰ ਬਣੇ ਹੋਏ ਨੇ ਆਪਣੇ ਨਾਲ ਹੀ ਬਾਰਾਂ ਕਿਲੋਮੀਟਰ ਤੇ ਚਿਸ਼ਤੀਆਂ।
ਹਾਂਜੀ, ਉੱਥੇ ਲੋਕ ਸ਼ਾਗਿਰਦ ਨੇ ਜਾਂ ਉਹ ਗੱਦੀ ਨਸ਼ੀਨ ਬਣ ਜਾਂਦੇ ਨੇ, ਫਿਰ ਉੱਥੇ ਇੱਕ ਕੰਮ ਚੱਲ ਪੈਂਦਾ।
ਉਹਨਾਂ ਦੇ ਸ਼ਾਗਿਰਦ ਨੇ।
ਉਹ ਦਰਬਾਰ ਵਾਲੇ ਕਹਿੰਦੇ ਤੇ ਇਹੀ ਨੇ ਕਿ ਵੀ ਅਸੀਂ ਨਹੀਂ ਕਹਿੰਦੇ ਲੋਕਾਂ ਨੂੰ ਕਿ ਇੱਥੇ ਦਾਨ ਦੇ ਕੇ ਜਾਓ, ਪੈਸਾ ਦੇ ਕੇ ਜਾਓ, ਬੱਕਰੇ ਚੜਾਓ, ਛਤਰੇ ਚੜਾਓ, ਲੇਕਿਨ ਇਨਡਾਇਰੈਕਟਲੀ ਹੋ ਤੇ ਰਿਹਾ ਹੁੰਦਾ ਨਾ।
ਹਾਂ, ਉੱਥੇ ਲੋਕ ਕਰ ਰਹੇ ਨੇ। ਤੂੰ ਤੁਸੀਂ ਦੇਖਿਆ ਹੋਣਾ ਕਿ ਪਾਕਿਸਤਾਨ ਦੇ ਵਿੱਚ ਇੱਕ ਖੂਹ ਹੈ ਯਾਹੀਆ।
ਹਾਂਜੀ।
ਉਹ ਲੋਕ ਉੱਥੇ ਜਾਂਦੇ ਨੇ, ਉੱਥੇ ਪੈਸੇ ਸੱਟਦੇ ਨੇ।
ਪੈਸੇ ਸੁੱਟਦੇ ਨੇ।
ਖੂਹ ਹੈ ਦੋਸਤੋ ਬਣਿਆ ਹੋਇਆ, ਉਹਦੇ 'ਚ ਪਾਣੀ ਨਹੀਂ ਗਾ ਤੇ ਲੋਕ ਉੱਥੇ ਪੈਸੇ ਸੱਟਦੇ ਨੇ ਤੇ ਕੋਈ ਹਜ਼ਾਰ ਦਾ ਨੋਟ, ਕੋਈ ਪੰਜ ਸੌ ਦਾ, ਕੋਈ ਪੰਜ ਹਜ਼ਾਰ ਦਾ, ਕੋਈ ਕਿਵੇਂ, ਇੰਨਾ ਨੋਟ ਉੱਥੇ ਸੁੱਟਿਆ ਜਾਂਦਾ, ਮੁੜ ਕੇ ਉਹ ਸ਼ਾਮ ਨੂੰ ਖਤਮ ਕਰ ਦੇਣ, ਅਗਲੇ ਦਿਨ ਫਿਰ ਉਹ ਭਰਿਆ ਹੁੰਦਾ।
ਹਾਂਜੀ।
ਤੇ ਤੁਸੀਂ ਦੇਖ
ਤਨਜ਼ੀਮਾਂ ਵੀ ਬਣੀਆਂ ਪਾਕਿਸਤਾਨ 'ਚ ਵੀ, ਇੰਡੀਆ 'ਚ ਵੀ, ਕਿ ਜੋ ਕਿ ਇਹਨਾਂ ਦੇ ਗੱਲੇ ਜਾਂ ਗੋਲਕ ਨੇ ਜਿਹੜੇ, ਉਹਨਾਂ ਨੂੰ ਖੋਲ੍ਹਦੇ ਨੇ।
ਹਾਂ।
ਤੇ ਗੌਰਮੈਂਟ ਦਾ ਇੱਕ ਬਕਾਇਦਾ ਅਦਾਰੇ ਬਣੇ ਨੇ।
ਹਾਂ।
ਜਿਵੇਂ ਮਹਿਕਮਾ ਔਕਾਫ ਪਾਕਿਸਤਾਨ 'ਚ ਬਣਿਆ ਹੈ। ਉਹ ਇਹ ਫਿਰ ਮਤਲਬ ਕਿ ਬਾਅਦ ਵਾਲੇ ਲੋਕ ਉਹਨਾਂ ਦਾ ਮਜ਼ਹਬ ਦਾ ਯੂਜ਼ ਕਰਨ ਲੱਗ ਪੈਂਦੇ ਨੇ ਯਾਰ, ਜਾਂ
ਉਹਨਾਂ ਦਾ ਉਹਨਾਂ ਦਾ ਜਿਹੜਾ ਪੰਥ ਹੈ, ਉਹਨਾਂ ਦਾ ਜਿਹੜਾ ਰਾਸਤਾ ਹੈ, ਉਹਦੇ ਠੇਕੇਦਾਰ ਬਣ ਜਾਂਦੇ ਨੇ।
ਹਾਂ।
ਉਹਦੇ ਠੇਕੇਦਾਰ ਬਣ ਕੇ
ਉਹਦੇ ਤੇ ਚੱਲਣ ਦੇ ਬਜਾਏ ਨਾ ਉਹਦੇ ਤੋਂ ਦੁਨਿਆਵੀ ਫਾਇਦਾ ਲੈਣ ਲੱਗ ਪੈਂਦੇ।
ਹਾਂ, ਦੁਨਿਆਵੀ ਫੈਸਲਾ ਫਾਇਦਾ ਲੈਣ ਲੱਗ ਪੈਂਦੇ ਨੇ। ਦੋਸਤੋ, ਅ, ਇਹ ਛੋਟੀ ਜਿਹੀ ਕਥਾ ਸੀ ਗਿਆਨੀ ਸੰਤ ਸਿੰਘ maskeen ਜੀ ਦੀ, ਕੈਨੇਡਾ ਤੋਂ ਇੱਕ ਸਾਡੇ ਸੁੱਖ- ਸਿੱਖ ਭਰਾ ਨੇ ਸਾਨੂੰ ਸੈਂਡ ਕੀਤੀ ਸੀ ਤੇ ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਏਗੀ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਆਪਣਾ ਖਿਆਲ ਰੱਖਿਆ ਜੇ, ਦੁਆਵਾਂ ਯਾਦ ਰੱਖਿਆ ਜੇ। ਬਹੁਤ ਸਾਰਾ ਪਿਆਰ। ਅੱਲਾਹ ਨਿਗਹਿਬਾਨ।